ਸੁਧੀਰ ਸੂਰੀ ਦਾ ਕਤਲ ਕਰਨ ਵਾਲੇ ਭਾਈ ਸੰਦੀਪ ਸਿੰਘ ਸੰਨੀ ਦੀ ਮੈਡੀਕਲ ਰਿਪੋਰਟ ਸਾਹਮਣੇ ਆ ਗਈ ਹੈ। ਮੈਡੀਕਲ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਸਾਹਮਣੇ ਆ ਗਿਆ ਹੈ ਕਿ ਜੇਲ੍ਹ ਦੇ ਵਿੱਚ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਕਿਸ ਤਰ੍ਹਾਂ ਤਸ਼ੱਦਦ ਹੋਇਆ ਹੈ। ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ ਸਾਹਮਣੇ ਆ ਗਈ ਹੈ। ਸੰਦੀਪ ਸੰਨੀ ਦੀ ਰਿਪੋਰਟ ਦੇ ਵਿੱਚ ਸੱਟਾਂ ਦੇ ਨਿਸ਼ਾਨ ਆਏ ਨੇ। ਸੰਦੀਪ ਸੰਨੀ ਦੇ ਸਰੀਰ ਤੇ 11 ਸੱਟਾਂ ਦੇ ਨਿਸ਼ਾਨ ਨੇ। ਸੰਗਰੂਰ ਜੇਲ੍ਹ ਸੁਪਰਡੈਂਟ ਨੇ ਕੋਰਟ ਨੂੰ ਸੀਲਬੰਦ ਰਿਪੋਰਟ ਸੌਂਪੀ ਸੀ। ਪਟਿਆਲਾ ਕੋਰਟ ਨੂੰ ਸੌਂਪੀ ਗਈ ਹੈ ਸੰਦੀਪ ਸੰਨੀ ਦੀ ਮੈਡੀਕਲ ਰਿਪੋਰਟ। ਬੀਤੇ ਦਿਨ ਹੀ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਹੋਇਆ ਸੀ। ਸੰਦੀਪ ਸੰਨੀ ਦੇ ਭਰਾ ਦੀ ਅਪੀਲ ਦੇ ਉੱਤੇ ਮੈਡੀਕਲ ਕਰਵਾਇਆ ਗਿਆ ਸੀ। ਸੰਦੀਪ ਸੰਨੀ ਦੇ ਭਰਾ ਨੇ ਜੇਲ੍ਹ ਪ੍ਰਸ਼ਾਸਨ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਸੀ ਤੇ ਹੁਣ ਮੈਡੀਕਲ ਰਿਪੋਰਟ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਅਤੇ ਇਹ ਗੱਲ ਸਾਹਮਣੇ ਆ ਗਈ ਹੈ ਕਿ ਤਸ਼ੱਦਦ ਭਾਈ ਸੰਦੀਪ ਸਿੰਘ ਸੰਨੀ ਦੇ ਉੱਤੇ ਜੇਲ੍ਹ ਦੇ ਵਿੱਚ ਕੀਤਾ ਗਿਆ ਹੈ। 11 ਥਾਵਾਂ ਤੇ ਸੱਟਾਂ ਦੇ ਨਿਸ਼ਾਨ ਮੈਡੀਕਲ ਰਿਪੋਰਟ ਦੇ ਵਿੱਚ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਮਾਨਯੋਗ ਕੋਰਟ ਪਟਿਆਲਾ ਨੇ 17 ਤਰੀਕ ਨੂੰ ਇੱਕ ਆਰਡਰ ਕੀਤਾ ਸੀਗਾ, ਜਿਸ ਦੇ ਵਿੱਚ ਬੋਰਡ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਬਣਾ ਦਿੱਤਾ ਗਿਆ ਸੀ। ਉਸ ਬੋਰਡ ਦੇ ਵਿੱਚ 18 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਜੋ ਆਰਡਰ ਹੈ, ਉਹਦੇ ਮੁਤਾਬਕ ਹਸਪੀਟਲ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ ਸੀਗਾ। ਜਿਹੜਾ ਜੇਲ੍ਹ ਸੁਪਰਡੈਂਟ ਸੰਗਰੂਰ ਸੀਗਾ, ਉਹਨਾਂ ਨੇ ਪੇਸ਼ ਕੀਤਾ ਔਰ ਉਹਦੀ 18 ਨੂੰ ਹੀ ਜੱਜ ਸਾਹਿਬ ਦਾ ਇੱਕ ਹੁਕਮ ਸੀ ਕਿ 18 ਨੂੰ ਹੀ ਸੇਮ ਡੇ ਜਿਹੜੀ ਉਹਦੀ ਰਿਪੋਰਟ ਹੈ ਮੈਡੀਕਲ ਉਹਦੇ ਐਮਐਲਆਰ ਦੀ, ਉਹ ਜਿਹੜੀ ਕੋਰਟ ਦੇ ਵਿੱਚ ਫਰਨਿਸ਼ ਕੀਤੀ ਜਾਏਗੀ। ਸੋ ਸਾਨੂੰ ਉਹ ਜਿਹੜੀ 18 ਵਾਲੀ ਹੀ ਰਿਪੋਰਟ ਹੈ, ਉਹ ਸਾਡੇ ਹੱਥ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਅਸੀਂ ਕਾਪੀ ਅਪਲਾਈ ਕੀਤੀ ਹੈ ਤੇ ਉਹਦੀ ਰਿਪੋਰਟ ਸਾਡੇ ਜਿਹੜੀ ਹੱਥ ਦੇ ਵਿੱਚ ਆਈ ਹੈ। ਔਰ ਇਹਦੇ ਵਿੱਚ ਮੈਂ ਇਹ ਕਹੂੰਗਾ ਕਿ ਬੋਰਡ ਤੋਂ ਹੁਣ ਇੱਕ ਚੀਜ਼ ਬੜੀ ਕਲੀਅਰ ਹੋ ਗਈ ਕਿ ਬੋਰਡ ਜਿਹੜਾ ਸੀਗਾ ਉਹ ਕਨਸਟੀਟਿਊਟ ਤਾਂ ਜੱਜ ਸਾਹਿਬ ਨੇ ਪਹਿਲਾਂ ਰਜਿੰਦਰਾ ਹਸਪੀਟਲ ਕੀਤਾ ਪਟਿਆਲਾ, ਫਿਰ ਸ਼ਿਫਟ ਕੀਤਾ ਸੰਗਰੂਰ। ਇਹ ਕਿਉਂ ਪੁਲਿਸ ਇਸ ਚੀਜ਼ ਤੋਂ ਭੱਜ ਰਹੀ ਸੀ ਤੇ ਇਹਨਾਂ ਦਾ ਇਹ ਢੀਠਪਣਾ ਉਹਨਾਂ ਦੇ ਅੱਗੇ ਪੇਸ਼ ਕਰਨ ਦਾ ਇਹ ਹੁਣ ਕਲੀਅਰ ਹੋਇਆ ਸਾਨੂੰ ਵੀ ਇਹ ਕਿਉਂ ਭੱਜ ਰਹੇ ਸੀਗੇ। ਇੰਜਰੀਜ਼ 11 ਇੰਜਰੀਜ਼ ਨੇ, 1, 2, 3, 4 ਨਹੀਂ। ਆਹ ਦੇਖੋ ਤੁਸੀਂ, ਇੱਕ ਪੂਰਾ ਪੇਜ ਭਰ ਗਿਆ ਹੈ, ਜਿਹਦੇ ਵਿੱਚ ਨੰਬਰ ਆਫ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਔਰ ਸਪੈਸੀਫਿਕ ਕਿਹੜੀ ਕਿਹੜੀ ਇੰਜਰੀ ਹੈ, ਉਹ ਤੁਹਾਨੂੰ ਬ੍ਰਦਰਾਂ ਹੁਣੇ ਦੱਸ ਦਿੰਦੇ ਜੀ ਵਿੱਚੋਂ ਪੜ੍ਹ ਕੇ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ thanks ਕਰਦਾ ਸਾਰੇ ਸਾਡੇ ਆਨਰੇਬਲ ਕੋਰਟਸ ਦਾ, ਜਿਨ੍ਹਾਂ ਨੇ ਇਸ ਮਾਮਲੇ ਦੇ ਵਿੱਚ ਦਖਲ ਲਿਆ, ਇਨਕਲਾਈਨ ਕੀਤਾ ਮਾਮਲੇ 'ਚ। ਔਰ ਮੈਂ ਬਿਲਕੁਲ ਅਸੀਂ ਡਾਕਟਰਸ ਦਾ ਵੀ ਅਸੀਂ thanks ਕਰਦੇ ਹਾਂ। ਦੇਖੋ, ਰਜਿੰਦਰਾ ਹਸਪੀਟਲ ਦੇ ਵਿੱਚ ਆਨਰੇਬਲ ਪਟਿਆਲਾ ਕੋਰਟ ਦੇ ਵਿੱਚ ਇੱਕ ਰਿਪੋਰਟ ਦਿੱਤੀ ਐਸਐਮਓ ਸਾਹਿਬ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਜੀ ਅਸੀਂ 15 ਤਰੀਕ ਨੂੰ ਹੀ ਅਸੀਂ ਬੋਰਡ ਕਨਸਟੀਟਿਊਟ ਕਰਤਾ ਸੀ, ਤਿੰਨ ਡਾਕਟਰਾਂ ਦੀ ਅਗਵਾਈ 'ਚ, ਚਾਰ ਡਾਕਟਰਾਂ ਦੀ ਅਗਵਾਈ 'ਚ ਬੋਰਡ ਕਨਸਟੀਟਿਊਟ ਹੋ ਗਿਆ ਸੀ। ਪਰ ਹੁਣ ਜਿਹੜੀ ਸਾਡੇ ਕੋਲ ਰਿਪੋਰਟ ਫਿਰ ਫਰਦਰ ਜਦੋਂ ਇਹਨਾਂ ਨੇ ਆਰਡਰ ਦੀ ਕੰਪਲਾਈਂਸ ਨਹੀਂ ਕੀਤੀ, ਫਿਰ ਉਹਨਾਂ ਨੇ ਫਰਦਰ ਆਰਡਰ ਜਿਹੜਾ ਸੀ ਉਹ ਸੰਗਰੂਰ ਐਸਐਮਓ ਸਾਹਿਬ ਨੂੰ ਕੀਤਾ, ਜਿਹਦੀ ਰਿਪੋਰਟ ਮੇਰੇ ਹੱਥ 'ਚ ਹੈ।
ਸੋ ਇਹਦੇ ਚ ਲਗਭਗ ਤੁਸੀਂ ਇਹ ਗੱਲ ਕਹਿ ਲਓ ਕਿ 11 ਤੋਂ 12 ਇੰਜਰੀਜ਼ ਆਈਆਂ ਨੇ। ਸੋ ਇਹਦੇ ਚ ਡਿਊਰੇਸ਼ਨ ਬੜੀ ਇੰਪੋਰਟੈਂਟ ਹੈ। ਮੈਂ ਆਪਣੇ ਇਹਦੇ ਤੋਂ ਪਹਿਲਾਂ ਦੱਸਣੀ ਚਾਹੁੰਦਾ ਕਿ ਡਿਊਰੇਸ਼ਨ ਆਈ ਏ ਇਹਦੇ ਚ 5 ਤੋਂ 8 ਦਿਨ, ਮਤਲਬ ਕਿ ਜਦੋਂ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ, ਉਦੋਂ ਤੋਂ 8 ਦਿਨ ਬਾਅਦ ਹੀ, ਬਿਲਕੁਲ 8 ਦਿਨ ਬਣਦੇ ਨੇ, ਕਿਉਂਕਿ 10 ਤਰੀਕ ਨੂੰ ਇਹਨਾਂ ਨੇ ਇੰਜਰੀਜ਼ ਐਟਰੀਬਿਊਟ ਕੀਤੀਆਂ ਨੇ ਤੇ 18 ਤਰੀਕ ਨੂੰ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਗਿਆ ਡਾਕਟਰਸ ਵੱਲੋਂ। ਹੁਣ ਇਹਦੇ ਚ ਮੈਂ ਸਪੈਸੀਫਿਕਲੀ ਦੱਸਣਾ ਚਾਹੁੰਦਾ ਵੀ ਜਿਹੜੀਆਂ ਸਪੈਸੀਫਿਕ ਇੰਜਰੀਜ਼ ਆਈਆਂ ਨੇ, ਉਹਦੇ ਚ 28 13 centimetre, 28 13 centimetre. Right now we are not medical experts, but ਜਿਹੜੀਆਂ ਇੰਜਰੀਜ਼ ਨੇ, ਕਿਉਂਕਿ ਸਾਡੀ ਵੀ ਲਾਇਰਸ ਦੀ ਹੈਗੀ ਹੈ, ਸੋ ਇੰਜਰੀਜ਼ 28 13 ਸੈਂਟੀਮੀਟਰ ਉਹਨਾਂ ਦਾ ਬਕਾਇਦਾ ਤੁਸੀਂ ਕਹ ਲਓ ਕਿ ਜਿਹੜਾ ਪਿਛਲਾ ਪਾਸਾ ਜਾਂ ਜਿਹੜਾ ਤੁਸੀਂ ਕਹਿ ਰਹੇ ਸੀ ਅਸੀਂ ਵੀ ਥੱਲੜਾ ਪਾਸਾ ਸਾਰਾ ਉਹਨਾਂ ਦਾ ਫੇਹ ਕੇ ਰੱਖਤਾ ਹੈ। ਸੋ 28 13 ਸੈਂਟੀਮੀਟਰ ਉਹਦੇ ਵਿੱਚ ਉਹਨਾਂ ਦੇ ਬਿਲਕੁਲ ਜਿਹੜੇ ਉਹ ਵਿੱਚ ਉਹ ਆ ਗਈ ਹੈ ਕਿ ਉਹ ਰੈਡਿਸ਼ ਹੋਇਆ ਪਿਆ ਹਜੇ ਤੱਕ ਉਹ ਪਾਰਟ ਸਾਰਾ ਜਿਹੜਾ ਇਹਨਾਂ ਨੇ ਫੇਹ ਕੇ ਰੱਖਿਆ ਹੈ। ਉਸ ਤੋਂ ਬਾਅਦ 22 ਸੈਂਟੀਮੀਟਰ 11 ਸੈਂਟੀਮੀਟਰ, ਇਹ ਪਹਿਲਾਂ ਲੈਫਟ।